ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਮੈਂ ਹਾਂ ਬੱਲੂ ਮਹਿਤਾ ਪੱਟੀ ਔਰ ਪਹੁੰਚ ਚੁੱਕੇ ਹਾਂ ਮਾਂ ਬੰਗਲਾ ਮੁਖੀ ਧਾਮ ਪੱਟੀ। ਸਾਡੇ ਨਾਲ ਨੇ ਮੰਦਿਰ ਦੇ ਪ੍ਰਮੁੱਖ ਮਹੰਤ ਰਵੀਪੁਰੀ ਜੀ, ਗੱਲਬਾਤ ਕਰਾਂਗੇ। ਨਵਰਾਤਿਆਂ ਦਾ ਮੇਲਾ ਜੋ ਕਿ ਲਗਾਤਾਰ ਇੱਥੇ ਅੱਠ ਦਿਨ ਮਨਾਇਆ ਜਾ ਰਿਹਾ ਹੈ, ਜਾਣਕਾਰੀ ਪੂਰੀ ਲੈ ਲੈਂਦੇ ਹਾਂ। ਮਾਤਾ ਦੀ।
ਜੈ ਮਾਤਾ ਦੀ, ਜੈ ਮਾਂ ਬਗਲਾ ਮੁਖੀ। ਸਭ ਤੋਂ ਪਹਿਲਾਂ ਆਪਾਂ ਮਾਤਾ ਜੀ ਦਾ ਧਿਆਨ ਕਰਦੇ ਹਾਂ। ਓਮ ਮੱਧੇ ਸੁਰਾਵਦੀ ਮਣੀ ਮੰਡਪ ਰਤਨ ਧਿਆਮ ਸਿੰਘਾਸਨੋ ਪਰਿਗਤਾਮ ਪਰਿਪੀਤ ਵਰਣਾਮ ਪੀਤਾੰਬਰਾ ਭਰਣਮਾଲ୍य ਵਿਭੂਸ਼ਿਤਾਂਗੀ ਦੇਵੀ ਨਮਾਮਿ ਨਿਤਮੁਦਗਰ ਵੈਰਜੀ ਵਹਾਮ ਜੀਵਾਗਰਮਾਦਾय ਕਰੇਣ ਦੇਵੀ ਵਾਮੇਨ ਸ਼ਤਰੂਨ ਪਰਿਪੀੜਯੰਤਿਮ ਗਦਾ ਵਿਗਾਤਿੰ ਚ ਦਕਸ਼ਿਣੇਨ ਪੀਤਾੰਬਰਾਢ్యాం ਦੁਭੁਜਾਮ ਨਮਾਮਿ। ਜਿਵੇਂ ਕਿ ਹਰ ਸਾਲ ਦੇ ਵਿੱਚ ਦੋ ਵਾਰ ਨਵਰਾਤਰੇ ਆਉਂਦੇ ਆ, ਮਾਤਾ ਜੀ ਦੇ ਬੜੇ ਹੀ ਸੁੰਦਰ ਤਿਉਹਾਰ, ਸੁੰਦਰ ਦਿਨ, ਸੁੰਦਰ ਰਾਤਰੀਆਂ ਵਾ। ਇਸ ਵਾਰ ਤੀਹ ਮਾਰਚ ਤੋਂ, ਅੱਜ ਤੋਂ, ਐਤਵਾਰ ਤੋਂ, ਰਵੀਵਾਰ ਤੋਂ ਮਾਤਾ ਜੀ ਦੇ ਚੇਤਰ ਦੇ ਨਵਰਾਤਰੇ ਜਿਹੜੇ ਆ ਉਹ ਆਰੰਭ ਹੋਣ ਲੱਗੇ ਆ, ਹੋ ਗਏ ਆ ਜੀ। ਔਰ ਇਹ ਮੇਲਾ ਜਿਹੜਾ ਚੱਲੇਗਾ ਤਕਰੀਬਨ ਛੇ ਅਪ੍ਰੈਲ ਤੱਕ। ਮਾਤਾ ਜੀ ਦਾ ਪ੍ਰਤੀ ਦਿਨ ਜਿਹੜਾ ਵਾ ਮਾਤਾ ਜੀ ਦਾ ਮੰਦਿਰ ਦੇ ਵਿੱਚ ਕੀਰਤਨ ਹੋਊਗਾ ਔਰ ਮਾਤਾ ਜੀ ਦਾ ਹਰ ਰੋਜ਼ ਵਿਸ਼ੇਸ਼ ਸ਼ਿੰਗਾਰ ਹੋਊਗਾ। ਭਗਤਾਂ ਦੇ ਲਈ ਵਿਸ਼ੇਸ਼ ਜਿਹੜਾ ਵਾ ਲੰਗਰ ਪਕਵਾਨ ਬਣਨਗੇ। ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾਊਗਾ ਜੀ। ਔਰ ਇਹ ਸਾਰੇ ਸ਼ਹਿਰ ਵਾਸੀਆਂ ਨੂੰ, ਸੰਗਤਾਂ ਨੂੰ ਇਹੋ ਹੀ ਅਪੀਲ ਆ, ਬੇਨਤੀ ਹੈ ਕਿ ਤੁਸੀਂ ਮਾਤਾ ਜੀ ਦੇ ਦਰਬਾਰ ਵਿੱਚ, ਮਾਂ ਬੰਗਲਾ ਮੁਖੀ ਧਾਮ ਪੱਟੀ ਦੇ ਵਿੱਚ ਹਰ ਰੋਜ਼ ਆ ਕੇ ਆਪਣੀ ਅਰਦਾਸ ਮਾਤਾ ਦੇ ਚਰਨਾਂ ਵਿੱਚ ਰੱਖੋ ਔਰ ਇੱਥੇ ਹਾਜ਼ਰੀ ਲਵਾਓ ਔਰ ਮਾਤਾ ਜੀ ਦਾ ਗੁਣਗਾਨ ਜਿਹੜਾ ਵਾ ਭਜਨ ਆ ਉਹ ਸੁਣੋ ਔਰ ਨਾਲ ਮਾਤਾ ਜੀ ਦਾ ਲੰਗਰ ਭੰਡਾਰਾ ਪ੍ਰਤੀ ਦਿਨ ਚੱਲਣਾ ਵਾ। ਤੁਹਾਡੇ ਸਾਰਿਆਂ ਦੇ ਸਾਥ ਦੇ ਨਾਲ, ਸਹਿਯੋਗ ਦੇ ਨਾਲ ਉਹਨੂੰ ਆ ਕੇ ਗ੍ਰਹਿਣ ਕਰੋ, ਸਵੀਕਾਰ ਕਰੋ। ਔਰ ਛੇ ਅਪ੍ਰੈਲ ਨੂੰ ਮਾਤਾ ਜੀ ਦਾ ਜਿਹੜਾ ਨੌਮੀ ਦਾ ਜਿਹੜਾ ਭੋਗ ਆ ਉਹ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾਊਗਾ। ਉਹਦੇ ਵਿੱਚ ਤੁਸੀਂ, ਮੇਰੀ ਅਪੀਲ ਹੈ ਤੁਹਾਨੂੰ ਸਾਰਿਆਂ ਨੂੰ ਕਿ ਤੁਸੀਂ ਆਪਣੇ ਘਰ ਦੇ ਵਿੱਚੋਂ ਇੱਕ ਦੀਪਕ, ਨੌ ਦੀਪਕ, ਇੱਕੀ ਦੀਪਕ, ਜਿੰਨੀ ਤੁਹਾਡੀ ਸ਼ਰਧਾ ਮੰਨਦੀ, ਉਹ ਲਿਆ ਕੇ ਮਾਤਾ ਜੀ ਦੇ ਦਰਬਾਰ ਮਾਂ ਬੰਗਲਾ ਮੁਖੀ ਧਾਮ ਪੱਟੀ ਵਿੱਚ ਦੀਪਮਾਲਾ ਕਰਨ ਦੇ ਵਿੱਚ ਆਪਣਾ ਹਿੱਸਾ, ਆਪਣਾ ਯੋਗਦਾਨ ਜ਼ਰੂਰ ਪਾਓ। ਔਰ ਇਹ ਇਹ ਜਿਹੜਾ ਦੀਪਕ ਹੋਣਾ ਚਾਹੀਦਾ ਹੈ, ਕੋਸ਼ਿਸ਼ ਕਰਨੀ ਹੈ ਚਾਹੇ ਮਿੱਟੀ ਦਾ ਹੋਵੇ ਜਾਂ ਆਟੇ ਦਾ, ਇਹਨੂੰ ਦੇਸੀ ਘਿਓ ਦੇ ਨਾਲ ਬਣਾ ਕੇ ਤੁਸੀਂ ਮਾਤਾ ਦੇ ਚਰਨਾਂ ਵਿੱਚ ਜਗਾਓ। ਆ ਕੇ ਆਪਣੀ ਜਿਹੜੀ ਅਰਦਾਸ ਹੈ ਮਾਤਾ ਦੇ ਚਰਨਾਂ ਦੇ ਵਿੱਚ ਰੱਖੋ। ਔਰ ਸਾਰੇ ਸ਼ਹਿਰ ਵਾਸੀਆਂ ਨੂੰ ਇਹੋ ਹੀ ਹੈ ਕਿ ਇਹ ਜਿਹੜਾ ਤਿਉਹਾਰ ਹੈ, ਮਾਤਾ ਜੀ ਦੇ ਨਵਰਾਤਰੇ ਆ, ਇਹ ਬੜੇ ਹੀ ਸੁੰਦਰ ਨਵਰਾਤਰੇ ਆ। ਮਾਤਾ ਜੀ ਬਹੁਤ ਹੀ ਕਿਰਪਾ ਸਾਰਿਆਂ ਤੇ ਕਰਦੇ ਆ। ਆਪਾਂ ਮਿਲ ਕੇ ਸਾਰੇ ਮਾਤਾ ਦਾ ਗੁਣਗਾਨ ਕਰੀਏ, ਸਾਰੇ ਸ਼ਹਿਰ ਦੀ ਭਲਾਈ ਲਈ ਆਪਾਂ ਸਾਰੇ ਮਿਲ ਕੇ ਅਰਦਾਸ ਕਰੀਏ ਕਿ ਸਾਡਾ ਜਿਹੜਾ ਸ਼ਹਿਰ ਹੈ ਉਹ ਹੱਸਦਾ ਰਹੇ, ਵਸਦਾ ਰਹੇ, ਹਮੇਸ਼ਾ ਹੀ ਇਕੱਠੇ ਰਹੀਏ ਔਰ ਸਾਰਾ ਹੀ ਪ੍ਰੇਮ ਦੇ ਨਾਲ ਅਸੀਂ ਮਾਤਾ ਦੇ ਨਵਰਾਤਰੇ ਦਿਨ ਤਿਉਹਾਰ ਕੋਈ ਵੀ ਮਨਾਉਂਦੇ ਰਹੀਏ। ਜੈਕਾਰਾ ਬਗਲਾ ਮੁਖੀ ਮਾਈ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।